ਪੰਜਾਬ ਦੇ ਲੋਕਾਂ ਨੇ ਤੰਗ ਆ ਕੇ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਵੱਡੇ ਪੱਧਰ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਵੋਟਾਂ ਪਾਈਆਂ, 92 ਜਿੱਤੇ, ਪੰਜਾਬ ਦੇ ਮੁੱਖ ਮੰਤਰੀ ਬਣੇ Bhagwant Mann, ਕਿਉਂਕਿ 2022 ਤੋਂ ਪਹਿਲਾਂ ਪੰਜਾਬ ਦੇ ਲੋਕ ਵੱਡੇ ਪੱਧਰ ਤੇ ਅੱਕ ਚੁੱਕੇ ਸੀ ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਅਤੇ ਕਾਂਗਰਸ ਤੋਂ, ਕਿਉਂਕਿ ਜਿਹੜੇ ਵਾਅਦੇ ਕਾਂਗਰਸ ਕਰਦੀ ਸੀ ਉਹ ਵੀ ਨਹੀਂ ਪੂਰੇ ਕੀਤੇ ਜਾਂਦੇ ਸੀ, ਜਿਹੜੇ ਵਾਅਦੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਕਰਦੇ ਸੀ ਉਹ ਵੀ ਨਹੀਂ ਪੂਰੇ ਕੀਤੇ ਜਾਂਦੇ ਸੀ। ਨਸ਼ਾ ਵਿਕਿਆ, ਬੇਰੁਜ਼ਗਾਰੀ ਵਧੀ, ਕਿਸਾਨਾਂ ਨੂੰ ਕੁੱਟਿਆ ਗਿਆ, ਅਧਿਆਪਕਾਂ ਦੇ ਨਾਲ ਕੁੱਟਮਾਰ ਕੀਤੀ ਗਈ, ਢਿੱਡਾਂ ਦੇ ਵਿੱਚ ਲੱਤਾਂ ਮਾਰੀਆਂ ਗਈਆਂ, ਜਿਹੜੀਆਂ ਭੈਣਾਂ ਜਿਹੜੀਆਂ ਨੇ ਪ੍ਰੈਗਨੈਂਟ ਸੀ, ਜਿਨ੍ਹਾਂ ਨੂੰ ਬੱਚੇ ਹੋਣ ਵਾਲੇ ਸੀ। ਇਹ ਸ਼੍ਰੋਮਣੀ ਅਕਾਲੀ ਦਲ ਨੇ ਵੀ ਕੀਤਾ, ਭਾਰਤੀ ਜਨਤਾ ਪਾਰਟੀ ਨੂੰ ਅਸੀਂ ਤਾਂ ਕਹਿ ਰਹੇ ਹਾਂ ਗਠਬੰਧਨ ਦੀ ਸਰਕਾਰ ਸੀ, ਤੇ ਇਹੀ ਕੰਮ ਕੀਤਾ ਕਾਂਗਰਸ ਪਾਰਟੀ ਨੇ। ਲੋਕ ਇੰਨੇ ਕੁ ਦੁਖੀ ਹੋ ਗਏ ਵੀ Bhagwant Mann ਪੰਜਾਬ ਦੇ ਹੱਕਾਂ ਦੀ ਗੱਲ ਕਰ ਰਿਹਾ ਹੈ, ਜਵਾਨੀ ਦੀ ਗੱਲ ਕਰ ਰਿਹਾ ਹੈ, ਕਿਸਾਨੀ ਦੀ ਗੱਲ ਕਰ ਰਿਹਾ ਹੈ, ਬੇਰੁਜ਼ਗਾਰੀ ਦੀ ਗੱਲ ਕਰ ਰਿਹਾ ਹੈ। ਖਾਸ ਕਰਕੇ ਪੰਥ ਨੂੰ ਮਾਣ ਸੀ ਕਿ ਬਹਿਬਲ ਕਲਾਂ ਦੇ ਗੋਲੀਕਾਂਡ, ਡੇਰਾ ਸੱਚਾ ਸੌਦਾ ਦੇ ਸਾਧ ਨੂੰ ਮਾਫੀਨਾਮਾ, ਬਿਕਰਮ ਮਜੀਠੀਆ ਤੇ ਵੱਡੀ ਕਾਰਵਾਈ ਚਲੋ ਜਿਹੜੀ ਕਰ ਦਿੱਤੀ ਗਈ ਹੈ, ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਦੀ ਬੇਅਦਬੀ ਦਾ ਇਨਸਾਫ ਕੌਮ ਨੂੰ ਮਿਲੇਗਾ। ਜਿਹੜੀਆਂ ਗੱਲਾਂ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਹੁਬ ਹੁਬ ਕੇ ਕਹੀਆਂ ਗਈਆਂ, ਕੀ ਉਹ ਵਾਅਦੇ ਪੂਰੇ ਕੀਤੇ ਗਏ? ਇਹ ਤਾਂ ਗੱਲ ਉਹ ਹੋ ਗਈ ਜਿਹੜੀ ਕੈਪਟਨ ਅਮਰਿੰਦਰ ਸਿੰਘ ਵਾਲੀ। ਅਮਰਿੰਦਰ ਸਿੰਘ ਨੇ ਸ੍ਰੀ ਗੁਟਕਾ ਸਾਹਿਬ ਦੀ ਹੱਥ ਵਿੱਚ ਫੜ ਕੇ ਸਹੁੰ ਖਾਧੀ ਤੇ ਕੀਤਾ ਕੀ? ਨਸ਼ਾ ਵਧਿਆ ਵੀ, ਨਸ਼ੇ ਦੇ ਨਾਲ ਨੌਜਵਾਨ ਜਿਹੜੀ ਪੀੜ੍ਹੀ ਹੈ ਉਹ ਮਰੀ ਵੀ, ਘਾਣ ਹੋਇਆ। ਲੇਕਿਨ ਹੁਣ ਇਹੀ ਕੰਮ ਕੀਤਾ ਸੀ, ਇਹੀ ਵਾਅਦੇ ਕੀਤੇ ਗਏ ਪੰਜਾਬ ਦੇ ਮੁੱਖ ਮੰਤਰੀ Bhagwant Mann ਵੱਲੋਂ, ਤੇ ਪੰਜਾਬ ਦੇ ਮੁੱਖ ਮੰਤਰੀ Bhagwant Mann ਥੁੱਕ ਕੇ ਚੱਟਦੇ ਨੇ, ਇਹ ਉਹਨਾਂ ਨੂੰ ਆਦਤ ਪੈ ਗਈ ਹੈ। ਪੰਜਾਬ ਦੇ ਮੁੱਖ ਮੰਤਰੀ Bhagwant Mann ਅਤੇ ਇਹਨਾਂ ਦੀ ਪਾਰਟੀ ਦਾ ਵੋਟ ਬੈਂਕ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਪੀਕ ਤੇ ਸੀ, ਚੋਟੀ ਤੇ ਸੀ, ਜਿਹੜਾ ਅੱਜ ਜ਼ੀਰੋ ਹੋ ਗਿਆ ਹੈ, ਜਿਸ ਦਾ ਮਲੀਆਮੇਟ ਹੋ ਗਿਆ ਹੈ। ਲੋਕ ਤਰਾਹ ਤਰਾਹ ਕਰ ਰਹੇ ਨੇ। ਲੋਕਾਂ ਦੇ ਨਾਲ ਜਿਹੜੇ ਵਾਅਦੇ ਕੀਤੇ ਗਏ ਉਹ ਪੰਜਾਬ ਦੇ ਮੁੱਖ ਮੰਤਰੀ Bhagwant Mann ਵੱਲੋਂ ਪੂਰੇ ਨਹੀਂ ਕੀਤੇ ਗਏ। ਪੰਜਾਬ ਅਤੇ ਹਰਿਆਣਾ ਦੇ ਖਨੌਰੀ ਬਾਰਡਰ ਦਾ, ਦਿੱਲੀ ਦੇ ਸ਼ੰਭੂ ਬਾਰਡਰ ਦਾ ਧਰਨਾ ਉਖਾੜਿਆ ਗਿਆ। ਫਿਰ ਆ ਲੈਂਡ ਪੂਲਿੰਗ ਪਾਲਿਸੀ ਪਾਸ ਕੀਤੀ ਗਈ, ਜਿਹੜੀ ਆ ਕੱਲ੍ਹ ਥੁੱਕ ਕੇ ਚੱਟਿਆ ਹੈ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ। ਕਿਸਾਨ ਵੱਖ-ਵੱਖ ਚੈਨਲਾਂ ਉੱਤੇ ਇੰਟਰਵਿਊ ਦੇ ਰਹੇ ਨੇ। ਹਾਲਾਂਕਿ ਉਹਨਾਂ ਨੇ ਕਿਹਾ ਕਿ ਡੀ ਨੋਟੀਫਾਈ ਕੀਤਾ ਜਾਵੇ, ਜਿੰਨੀ ਦੇਰ ਤੱਕ ਲੈਂਡ ਪੂਲਿੰਗ ਪਾਲਿਸੀ ਮਤਾ ਪਾ ਕੇ ਡੀ ਨੋਟੀਫਾਈ ਨਹੀਂ ਕੀਤੀ ਜਾਂਦੀ, ਓਨੀ ਦੇਰ ਤੱਕ ਅਸੀਂ ਨਹੀਂ ਮੰਨਾਂਗੇ ਕਿ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਲੈਂਡ ਪੂਲਿੰਗ ਪਾਲਿਸੀ ਵਾਲਾ ਜਿਹੜਾ ਮਤਾ ਹੈ ਉਹ ਵਾਪਸ ਲੈ ਲਿਆ ਹੈ। ਜਵਾਨੀ ਤਰਾਹ ਤਰਾਹ ਕਰ ਰਹੀ ਹੈ, ਬੇਰੁਜ਼ਗਾਰਾਂ ਵੱਲੋਂ ਧਰਨੇ ਲਗਾਏ ਜਾ ਰਹੇ ਨੇ, ਕਿਸਾਨਾਂ ਵੱਲੋਂ ਐਮਐਸਪੀ ਦੀ ਮੰਗ ਕੀਤੀ ਜਾ ਰਹੀ ਹੈ, ਤੇ ਪੰਜਾਬ ਦੇ ਮੁੱਖ ਮੰਤਰੀ Bhagwant Mann ਕਹਿੰਦੇ ਨੇ ਕਿ ਮਹਾਰਾਜਾ ਰਣਜੀਤ ਵਰਗਾ ਰਾਜ ਜਿਹੜਾ ਹੈ ਪੰਜਾਬ ਦੇ ਵਿੱਚ ਆ ਗਿਆ ਹੈ।
ਇੱਕ ਪਾਸੇ ਦਿੱਲੀ ਦੇ ਲਾਲੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਦਾ ਪ੍ਰੈਸ਼ਰ ਤੇ ਦੂਸਰੇ ਪਾਸੇ ਪੰਜਾਬ ਦੇ ਲੋਕਾਂ ਦੀ ਗੱਲ ਨਾ ਸੁਣੀ ਜਾਣਾ। ਹੁਣ ਲੋਕ ਜਾਂਦੇ ਨੇ, ਜਿਹੜੇ ਵਿਚਾਰੇ ਸਰਪੰਚ ਬਣੇ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦੀ ਤਾਂ ਮਜਬੂਰੀ ਬਣ ਗਈ ਕਿ ਜਿੱਥੇ ਵੀ ਸਮਾਗਮ ਹੁੰਦਾ ਹੈ, ਜਿੱਥੇ ਵੀ ਇਕੱਠ ਹੁੰਦਾ ਹੈ, ਉੱਥੇ ਚਲੋ ਲੋਕਾਂ ਨੂੰ ਕਨਵਿੰਸ ਕਰਨਾ, ਲਿਜਾਣਾ। ਰੱਖੜ ਪੁੰਨਿਆ ਵਾਲੇ ਦਿਨ ਕੁਰਸੀਆਂ ਤੇ ਲੋਕ ਨਹੀਂ ਦਿਖੇ, ਇਸ ਕਰਕੇ ਮੇਨ ਗੈਸਟ ਈਟੀਓ ਹਰਭਜਨ ਸਿੰਘ ਅਤੇ ਪਾਰਟੀ ਪ੍ਰਧਾਨ ਰਮਨ ਅਰੋੜਾ ਨੂੰ ਬਣਾਇਆ ਗਿਆ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ Bhagwant Mann ਹਲਕਾ ਤਰਨਤਾਰਨ ਦੇ ਵਿੱਚ ਸੀ ਤੇ ਸੁਨਾਮ ਦੇ ਵਿੱਚ ਕੀ ਹੋਇਆ? ਚਲੋ Bhagwant Mann ਦੀ ਲੋਕਾਂ ਨੇ ਗੱਲ ਸੁਣ ਲਈ, ਲੇਕਿਨ ਜਦੋਂ ਅਰਵਿੰਦ Kejriwal ਸੰਬੋਧਨ ਕਰਨ ਲਈ ਆਏ ਸ਼ਹੀਦ ਊਧਮ ਸਿੰਘ ਦੇ ਸ਼ਹੀਦੀ ਦਿਵਸ ਤੇ, ਤੇ ਕੁਰਸੀਆਂ ਖਾਲੀ ਹੋ ਗਈਆਂ। ਯਾਨੀ ਕਿ ਇੰਨਾ ਕੁ ਪਾਰਟੀ ਗਿਰ ਜਾਵੇਗੀ। ਲੋਕ ਪਛਤਾ ਰਹੇ ਨੇ। ਲੋਕ ਕਹਿੰਦੇ ਨੇ ਕਿ ਅਸੀਂ ਉਸ ਦਿਨ ਨੂੰ ਰੋਂਦੇ ਆ, ਅਸੀਂ ਤੇ ਆਪਣੇ ਗੂਠੇ ਕੱਟਣ ਨੂੰ ਤਿਆਰ ਆ ਜਿਹੜੀਆਂ ਮੋਹਰਾਂ ਲਾਈਆਂ। ਜੇਕਰ ਕਿਸਾਨ, ਜੇਕਰ ਮਜ਼ਦੂਰ, ਜੇਕਰ ਬੇਰੁਜ਼ਗਾਰ ਇਹ ਗੱਲ ਕਹਿ ਰਿਹਾ ਹੈ ਤੇ ਪੰਜਾਬ ਦੇ ਮੁੱਖ ਮੰਤਰੀ Bhagwant Mann ਕਹਿੰਦੇ ਨੇ ਕਿ ਇਹ ਤਾਂ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਹੈ, ਬੜਾ ਕੁਝ ਹੋ ਰਿਹਾ ਜੀ, ਡੀਂਗਾਂ ਮਾਰੀਆਂ ਜਾ ਰਹੀਆਂ ਨੇ। ਪੰਜਾਬ ਦੇ ਮੁੱਖ ਮੰਤਰੀ Bhagwant Mann, ਤੁਹਾਡੇ ਕਿਸੇ ਨੇ ਚੁਟਕਲੇ, ਤੁਹਾਡੀ ਕਾਮੇਡੀ, ਤੁਹਾਡੇ ਵਿਅੰਗ ਕਿਸੇ ਨੇ ਨਹੀਂ ਸੁਣਨੇ, ਲੋਕਾਂ ਨੇ ਕੰਮ ਵੇਖਣੇ ਨੇ। ਤੁਸੀਂ ਤਾਂ ਕਹਿੰਦੇ ਸੀ ਕਿ ਹਰਾ ਪੈਨ ਜਿਹੜਾ ਹੈ ਲੋਕਾਂ ਦੀ ਬੇਰੁਜ਼ਗਾਰੀ ਖਤਮ ਕਰੇਗਾ, ਬੇਰੁਜ਼ਗਾਰੀ ਵਧੀ ਹੈ, ਪੰਜਾਬ ਉੱਤੇ ਕਰਜ਼ਾ ਵਧਿਆ ਹੈ, ਕਿਸਾਨਾਂ ਨੂੰ ਕੁੱਟਿਆ ਗਿਆ ਹੈ, ਬੇਰੁਜ਼ਗਾਰਾਂ ਨੂੰ ਕੁੱਟਿਆ ਗਿਆ ਹੈ। 10-10 ਮਹੀਨੇ ਹੋ ਗਏ ਨੇ ਪਿੰਡਾਂ ਵਿੱਚ ਸਰਪੰਚ ਬਣ ਗਏ ਨੇ, ਗ੍ਰਾਂਟਾਂ ਨਹੀਂ ਦਿੱਤੀਆਂ ਗਈਆਂ। ਤੇ ਫਿਰ ਤੁਸੀਂ ਕਿਹੜਾ ਵਿਕਾਸ ਕਹਿੰਦੇ ਹੋ, ਕਿਹੜੇ ਡਿਵੈਲਪਮੈਂਟ ਕਹਿੰਦੇ ਹੋ? ਤੇ ਫਿਰ ਦਿੱਲੀ ਲੌਬੀ ਵਾਲੇ ਆਏ ਹੋਏ ਨੇ, ਉਹ ਆਪਣੀਆਂ ਮਨ ਮਰਜ਼ੀਆਂ ਕਰ ਰਹੇ ਨੇ। ਚਲੋ ਹੁਣ ਵਧੀਆ ਕੀਤਾ, ਅਨਿਕੇਤ ਸਕਸੈਨਾ ਨੂੰ ਭਜਾ ਦਿੱਤਾ, ਰਾਘਵ ਚੱਢਾ ਨੂੰ ਜਿਹੜਾ ਭਜਾ ਦਿੱਤਾ। ਅਰਵਿੰਦ Kejriwal ਵੀ ਹੁਣ ਬੜੇ ਤੌਰ ਤਰੀਕੇ ਨਾਲ ਪੰਜਾਬ ਦੇ ਵਿੱਚ ਗੇੜਾ ਮਾਰਨਗੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ Bhagwant Mann ਹੁਣ ਓਨਾ ਖਫਾ ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਜਾਂ ਕਾਂਗਰਸ ਪਾਰਟੀ ਤੋਂ ਨਹੀਂ, ਜਿੰਨਾ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ Kejriwal ਤੋਂ ਨੇ। ਦੂਸਰੇ ਪਾਸੇ ਅਰਵਿੰਦ Kejriwal ਵੱਲੋਂ ਜਿਹੜੀ ਏਜੰਸੀਆਂ ਤੋਂ ਜਿਹੜੀ ਗਰਾਊਂਡ ਲੈਵਲ ਦੀ ਰਿਪੋਰਟ ਚੈੱਕ ਕਰਵਾਈ ਗਈ ਹੈ, ਉਹ ਕਹਿੰਦੇ ਨੇ ਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਜੇਕਰ ਮੁੱਖ ਮੰਤਰੀ ਐਜ਼ ਏ Bhagwant Mann ਚਿਹਰਾ ਹੁੰਦੇ ਨੇ ਤਾਂ ਜਲੂਸ ਨਿਕਲੇਗਾ। ਉਧਰੋਂ ਕਾਂਗਰਸ ਪਾਰਟੀ ਨੇ ਵੀ ਸਰਵੇ ਕਰਵਾਇਆ, ਉਹ ਕਹਿੰਦੇ ਨੇ ਚਰਨਜੀਤ ਸਿੰਘ ਚੰਨੀ ਨੂੰ ਬਣਾਓ, ਨਹੀਂ ਤਾਂ ਕਾਂਗਰਸ ਦਾ ਵੀ ਜਲੂਸ ਨਿਕਲ ਜਾਵੇਗਾ। ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਜਿਹੜੇ ਵਾਅਦੇ ਕੀਤੇ ਸੀ ਉਹਨਾਂ ਨੂੰ ਨੇਪਰੇ, ਉਹਨਾਂ ਨੂੰ ਮੁਕੰਮਲ ਨਹੀਂ ਕੀਤਾ ਗਿਆ। ਇਸ ਕਰਕੇ ਪੰਜਾਬ ਦੇ ਲੋਕ ਤਰਾਹ ਤਰਾਹ ਕਰ ਰਹੇ ਹਨ।